ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ, ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ, ਇਹਨਾਂ ਦੇ ਪਾਵਨ ਜੀਵਨ ਦੀਆਂ ਜੋ ਕਥਾ ਕਹਾਣੀਆਂ, ਅਮਰ ਕਥਾ ਦੀ ਵਿਚਾਰ ਆਪਾਂ ਕਰ ਰਹੇ ਹਾਂ। ਆਓ, ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਆਪਾਂ ਰੱਬੀ ਗੁਣ ਪ੍ਰਾਪਤ ਕਰੀਏ, ਤਾਂ ਕਿ ਸਾਡਾ ਜੀਵਨ ਜਿਹੜਾ ਉਹ ਸਫਲ ਹੋ ਜਾਵੇ, ਦੁੱਖਾਂ ਕਲੇਸ਼ਾਂ ਤੋਂ ਬਚ ਜਾਈਏ। ਕਾੜਿਆਂ ਸਾੜਿਆਂ ਚਿੰਤਾ ਫਿਕਰਾਂ ਤੋਂ ਬਚ ਜਾਈਏ, ਜੰਮਣ ਤੇ ਮਰਨ ਤੋਂ ਬਚ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨੀਆਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ, ਉਹ ਤੋਂ ਬਚਾਅ ਹੋ ਸਕੇ ਸਾਡਾ। ਆਪਾਂ ਰੋਜ਼ ਇੱਕ ਵਿਚਾਰ ਕਰਦੇ ਹਾਂ ਪਿਆਰਿਓ ਕਿ ਦੁੱਖਾਂ ਸੁੱਖਾਂ ਤੋਂ ਬਚ ਜਾਈਏ। ਕਿ ਸੱਚੀ ਬੰਦਾ ਦੁੱਖਾਂ ਸੁੱਖਾਂ ਤੋਂ ਬਚ ਜਾਂਦਾ, ਕਲੇਸ਼ਾਂ ਵਹਿਮਾਂ ਭਰਮਾਂ ਤੋਂ ਬਚ ਜਾਂਦਾ, ਚਿੰਤਾ ਫਿਕਰਾਂ ਤੋਂ ਬਚ ਜਾਂਦਾ?
ਨਾਮ ਤੇ ਅੱਧਿਓਂ ਜ਼ਿਆਦਾ ਦੁਨੀਆ ਜਪ ਰਹੀ, ਕਿਸੇ ਵੀ ਢੰਗ ਨਾਲ ਜਪਦੀ ਹੋਵੇ, ਅੱਧਿਓਂ ਜ਼ਿਆਦਾ ਦੁਨੀਆ ਜਿਹੜੀ ਆ ਮਨੁੱਖਤਾ, ਉਹ ਨਾਮ ਜਪ ਰਹੀ ਆ, ਭਾਵੇਂ ਕਿਸੇ ਰੂਪ ਵਿੱਚ ਜਪਦੀ ਹੋਵੇ, ਇਹ ਗੱਲ ਵੱਖਰੀ ਹੈ। ਪਰ ਕੀ ਸਾਰੇ ਸੁਖੀ ਹੋ ਗਏ? ਦਰਅਸਲ ਇਹ ਜੋ ਅਮਰ ਕਥਾ ਹੈ, ਜੋ ਰੱਬ ਦਾ ਨਾਮ ਹੈ ਪਿਆਰਿਓ, ਬਾਹਰ ਦੇ ਦੁੱਖਾਂ ਨੂੰ ਵੀ ਕੁਝ ਰਾਹਤ ਦਿੰਦਾ ਹੈ। ਮੈਂ ਕੱਲ੍ਹ ਪਰਸੋਂ ਸੁਣ ਰਿਹਾ ਸਾਂ, ਇੱਕ ਬੀਬੀ ਦੇ ਲੜਕੀ ਪੈਦਾ ਹੋਈ, ਸਾਲ ਕੁ ਬਾਅਦ ਉਹਨੂੰ ਇੱਕ ਇਹੋ ਜਿਹੀ ਬਿਮਾਰੀ ਲੱਗ ਗਈ, ਉਹ ਲਾਇਲਾਜ ਹੋ ਗਈ। 2 ਮਹੀਨੇ ਕਿਤੇ ਰਹੇ ਵਿਚਾਰੇ, 4 ਮਹੀਨੇ ਕਿਤੇ ਰਹੇ, ਬਹੁਤ ਬਹੁਤ ਵੱਡੇ ਹਸਪਤਾਲਾਂ 'ਚ ਖੱਜਲ ਖੁਰਾਬ ਹੋ ਕੇ ਹਾਰ ਕੇ ਇੱਕ ਆਸ ਲਾਹ ਦਿੱਤੀ ਵੀ ਇਹਨੇ ਬੱਚੀ ਨੇ ਬਚਣਾ ਨਹੀਂ, ਇਸ ਬੱਚੀ ਨੇ ਬਚਣਾ ਨਹੀਂ। ਜਦੋਂ ਆਸ ਲੱਥ ਗਈ ਤੇ ਮਾਂ ਨੇ ਕਹਿਣਾ, ਤੂੰ ਮਰ ਜਾ, ਤੂੰ ਮਰ ਜਾ, ਇੰਨਿਆਂ ਸਾਲਾਂ ਦਾ ਸਾਨੂੰ ਤੂੰ ਦੁਖੀ ਕੀਤਾ ਹੈ। ਤੇ ਬੱਚੀ ਦੇ ਸ਼ਬਦ ਸੀ, ਛੋਟੀ ਜਿਹੀ ਬੱਚੀ ਦੇ, 1.5-2 ਸਾਲ ਦੀ ਬੱਚੀ ਦੇ ਸ਼ਬਦ ਸੀ, ਮਾਂ ਮੈਂ ਨਹੀਂ ਮਰਨਾ, ਮੈਂ ਠੀਕ ਹਾਂ, ਮੈਂ ਨਹੀਂ ਮਰਨਾ। ਇੱਕ ਐਡੀ ਜਿਹੀ ਬੱਚੀ ਦਾ ਹੌਸਲਾ ਬੁਲੰਦ। ਮਾਂ ਕਹਿ ਰਹੀ ਤੂੰ ਬਚ ਨਹੀਂ ਸਕਦੀ, ਇੰਨਾ ਲੰਬਾ ਤੇਰੀ ਬਿਮਾਰੀ ਹੋ ਗਈ ਆ, ਲਾਇਲਾਜ ਬਿਮਾਰੀ ਹੋਈ, ਲਾਇਲਾਜ, ਤੂੰ ਬਚ ਨਹੀਂ ਸਕਦੀ, ਛੇਤੀ ਮਰ। ਬੱਚੀ ਕਹਿੰਦੀ, ਮਾਂ ਨਹੀਂ ਮਰਨਾ, ਮੈਂ ਨਹੀਂ ਮਰਨਾ, ਮੈਂ ਜੇ ਜੀਣਾ ਹੈ। ਇਸ ਅਖੀਰ ਇਹ ਆਈ ਕਿੱਥੋਂ ਤੱਕ ਤਾਕਤ? ਅਖੀਰ ਗੁਰੂ ਗ੍ਰੰਥ ਸਾਹਿਬ ਨੂੰ ਕਹਿਣ ਲੱਗੀ ਮਾਂ, ਕਹਿਣ ਲੱਗੀ, ਪਾਤਸ਼ਾਹ ਜਾਂ ਤੇ ਇਹਨੂੰ ਰਾਜੀ ਕਰ ਦੇ ਜਾਂ ਇਹਨੂੰ ਮਾਰ ਦੇ। ਅੱਜ ਤੋਂ ਲੈ ਕੇ ਮੈਂ ਦਵਾਈ ਨਹੀਂ ਖਵਾਉਣੀ, ਅੱਜ ਤੋਂ ਲੈ ਕੇ ਮੈਂ ਇਹਨੂੰ ਕੋਈ ਦਵਾਈ ਨਹੀਂ ਖਵਾਉਣੀ, ਚਾਹੇ ਇਹਨੂੰ ਮਾਰ ਤੇ ਚਾਹੇ ਇਹਨੂੰ ਰੱਖ। ਉਹ ਲੜਕੀ ਅੱਜ ਵੀ ਪਿਆਰੋ 5-6 ਸਾਲ ਦੀ ਹੋ ਗਈ ਆ, ਬਿਲਕੁਲ ਨੌ ਬਰ ਨੌ, ਕੋਈ ਬਿਮਾਰੀ ਨਹੀਂ ਇਹਨੂੰ, ਕੋਈ ਬਿਮਾਰੀ।
ਇਹ ਤਾਂ ਘਟਨਾ ਕੋਈ ਕੋਈ ਏਡੇ ਵੱਡੇ ਵਿਸ਼ਵਾਸ ਤੇ ਜਾ ਕੇ ਘਟਦੀ ਹੈ ਵੀ ਗੁਰ ਪੂਰਾ ਮੇਰਾ ਗੁਰ ਪੂਰਾ, ਵੀ ਮੇਰਾ ਗੁਰੂ ਪੂਰਾ ਹੈ। ਔਖਦ ਹਰ ਕਾ ਨਾਮ, ਰੱਬ ਦਾ ਨਾਮ ਜਿਹੜਾ ਹੈ, ਸਭ ਤੋਂ ਵੱਡੀ ਦਵਾਈ ਰੱਬ ਦਾ ਨਾਮ ਹੈ। ਪਰ ਇਹ ਗੱਲ ਆ ਭਰੋਸੇ ਦੀ ਪਿਆਰਿਓ, ਵੀ ਸਾਡੇ ਅੰਦਰ ਭਰੋਸਾ ਕਿੰਨਾ ਕੁ ਆ। ਸਾਡੇ ਕੋਲ ਤਾਂ ਪੈਸਾ ਜ਼ਿਆਦਾ ਆ, ਭਰੋਸਾ ਨਹੀਂ, ਪੈਸਾ ਜ਼ਿਆਦਾ ਸਾਡੇ ਕੋਲ। ਉਹ ਇਕੱਠਾ ਭਾਵੇਂ ਕਿਸੇ ਤਰੀਕੇ ਨਾਲ ਕੀਤਾ ਹੋਵੇ, ਉਹਦਾ ਮਾਣ ਹੈ ਵੀ ਪੈਸੇ ਨਾਲ ਦਵਾਈ ਲੈ ਆਵਾਂਗੇ, ਠੀਕ ਹੋ ਜਾਵਾਂਗੇ। ਤੇ ਜਦੋਂ ਪੈਸਾ ਵੀ ਮੁੱਕ ਜਾਂਦਾ ਹੈ ਤੇ ਠੀਕ ਵੀ ਨਹੀਂ ਹੁੰਦਾ ਨਾ, ਉਦੋਂ ਪਤਾ ਲੱਗਦਾ ਵੀ ਹੁਣ ਗੁਰੂ ਹੈਗਾ ਕੋਈ। ਫਿਰ ਜਿਹੜਾ ਵਿਸ਼ਵਾਸ ਕਰਕੇ ਸ਼ਰਨ ਆ ਜਾਂਦਾ ਗੁਰੂ ਦੀ, ਸੱਚ ਜਾਣਿਓ ਉਹਦੇ ਬੇੜੇ ਪਾਰ ਹੋ ਜਾਂਦੇ ਆ। ਆਪਾਂ ਹੁਣੇ ਵਿਚਾਰ ਕਰਕੇ ਹਟੇ ਹਾਂ। ਇਹੋ ਜਿਹੀਆਂ ਘਟਨਾਵਾਂ ਅੰਮ੍ਰਿਤਸਰ ਹਰਿਮੰਦਰ ਸਾਹਿਬ ਤੇ ਬਹੁਤ ਇਹੋ ਜਿਹੀਆਂ ਘਟਨਾ ਘਟੀਆਂ, ਜਿਹੜੇ ਆਸ ਕਰਕੇ ਆਏ, ਨਿਹਚਾ ਕਰਕੇ ਆਏ, ਭਰੋਸੇ ਨਾਲ ਆਏ, ਉਹ ਹਰਿਮੰਦਰ ਸਾਹਿਬ ਤੋਂ ਬਗੈਰ ਦਵਾਈ ਤੋਂ ਰਾਜੀ ਹੋ ਕੇ ਘਰ ਗਏ। ਗੱਲ ਪਿਆਰੋ ਬਾਹਰਲੇ ਦੁੱਖਾਂ ਦੀ ਨਹੀਂ। ਆਪਾਂ ਰੋਜ਼ ਕਹਿੰਦੇ ਨਾ ਵੀ ਦੁੱਖਾਂ ਤੋਂ ਬਚੀਏ, ਗੱਲ ਬਾਹਰ ਦੇ ਦੁੱਖਾਂ ਦੀ ਨਹੀਂ, ਅਸਲ ਸਾਡੇ ਅੰਦਰ ਦੁੱਖ ਬਹੁਤ ਆ, ਸਾਡੇ ਅੰਦਰ ਦੁੱਖ ਬਹੁਤ ਆ। ਉਹ ਅੰਦਰ ਸਾਡੇ ਦੁੱਖ ਕਿਹੜੇ ਹੋ ਗਏ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ। ਪਿਆਰਿਓ, ਕਈਆਂ ਜਨਮਾਂ ਦੇ ਕੀਤੇ ਹੋਏ ਪਾਪ, ਸਾਡੇ ਕਰਮ ਮਾੜੇ ਕੀਤੇ ਹੋਏ, ਉਹ ਮੈਲ ਬਣ ਕੇ ਸਾਡੇ ਮਨ ਤੇ ਚੰਬੜੇ ਹੋਏ ਆ। ਕਣ ਕਣ ਬਣ ਕੇ ਕਹਿ ਲਈਏ, ਕਣ ਜਿੱਥੇ ਜ਼ਿਆਦਾ ਇਕੱਠੇ ਹੋਣਗੇ ਤੇ ਮੈਲ ਬਣ ਜੂਗੀ, ਸਿੱਧੀ ਜਿਹੀ ਗੱਲ ਹੈ। ਤਾਂ ਉਹ ਫਿਰ ਪਰਤਾਂ ਜਦੋਂ ਖੁੱਲਦੀਆਂ ਆ, ਉਹ ਜਦੋਂ ਪਰਤਾਂ ਖੁੱਲਦੀਆਂ ਤਾਂ ਚਾਹੇ ਬ੍ਰਹਮ ਗਿਆਨੀ ਹੋਵੇ ਤੇ ਚਾਹੇ ਗਿਆਨੀ ਹੋਵੇ ਤੇ ਚਾਹੇ ਕੋਈ ਗੁਰੂ ਪੀਰ ਹੋਵੇ, ਪਰ ਉਹ ਪਰਤਾਂ ਤੇ ਫਿਰ ਖੁੱਲ੍ਹ ਕੇ ਬਾਹਰ ਪ੍ਰਗਟ ਹੋਣੀਆਂ ਹੀ ਆ ਨਾ। ਉਹ ਦੁੱਖ ਬਾਹਰ ਫਿਰ ਦੁੱਖ ਦੇ ਰੂਪ ਵਿੱਚ ਪ੍ਰਗਟ ਹੋ ਜਾਂਦੇ ਆ। ਗੱਲ ਤਾਂ ਬਸ ਇੰਨੀ ਕੁ ਹੈ। ਇਹ ਸਾਨੂੰ ਕੌਣ ਸਮਝਾਉਂਦਾ ਹੈ? ਗੁਰੂ ਸਮਝਾਉਂਦਾ ਹੈ। ਉਹ ਕਹਿੰਦਾ ਮਨ ਦੇ ਰੋਗ ਤੁਹਾਨੂੰ ਜ਼ਿਆਦੇ ਆ, ਇੰਨੇ ਸਰੀਰ ਦੇ ਰੋਗ ਨਹੀਂ ਜਿੰਨੇ ਮਨ ਦੇ ਰੋਗ ਆ। ਆਪਾਂ ਹੁਣੇ ਅਜੇ ਸੁਣਿਆ ਦੂਖ ਰੋਗ ਸੰਤਾਪ ਉਤਰੇ। ਸੱਚੀ ਬਾਣੀ ਸੁਣੀ, ਸੱਚੀ ਬਾਣੀ। ਆਹ ਜਿਹੜੀ ਬਾਣੀ ਆਪਾਂ ਰੋਜ਼ ਪੜ੍ਹਦੇ ਸੁਣਦੇ ਆ, ਜੇ ਮਨ ਲਾ ਕੇ ਪੜ੍ਹਦਾ ਏ, ਜੀ ਕਰਕੇ ਪੜ੍ਹਦਾ ਏ, ਪ੍ਰੇਮ ਨਾਲ ਪੜ੍ਹਦਾ ਏ, ਸੱਚ ਜਾਣਿਓ ਸਾਡੇ ਵਿੱਚ ਕਮੀ ਹੋ ਸਕਦੀ ਹੈ, ਬਾਣੀ ਵਿੱਚ ਕਮੀ ਨਹੀਂ ਹੈਗੀ। ਆਪਾਂ ਹੁਣੇ ਵਿਚਾਰ ਕੀਤੀ ਹੈ ਜੀ, ਬਾਣੀ ਵਿੱਚ ਕੋਈ ਕਮੀ ਨਹੀਂ। ਇਹ ਤਾਂ ਧੁਰੋਂ ਆਈ ਆ, ਸੁੱਖਾਂ ਦੇ ਦਾਤੇ ਕੋਲੋਂ ਆਈ। ਤਾਂ ਸੁੱਖਾਂ ਦੇ ਦਾਤੇ ਦੇ ਸ਼ਬਦ ਆਏ, ਮੂੰਹ ਦੇ ਬੋਲ ਆ। ਇਹ ਤੇ ਸੁੱਖਾਂ ਵਾਲੀ ਬਾਣੀ ਆ। ਅਸੀਂ ਫਿਰ ਵੀ ਦੁੱਖਾਂ ਵਿੱਚ ਘੁਲ ਰਹੇ ਹਾਂ। ਮਤਲਬ ਸਾਡੇ ਸ਼ਰਧਾ ਵਿੱਚ ਫਰਕ ਆ, ਸਾਡੇ ਪ੍ਰੇਮ ਵਿੱਚ ਫਰਕ ਆ। ਸਾਨੂੰ ਨਾਮ ਜਪਣਾ ਨਹੀਂ ਆਇਆ। ਇਹ ਤਾਂ ਬਾਣੀ, ਇਹ ਨਾਮ, ਇਹ ਤਾਂ ਚਿੰਤਾ ਨੂੰ ਦੂਰ ਕਰਨ ਵਾਲਾ ਸੀ। ਚਿੰਤਾ ਫਿਰ ਬਾਹਰ ਸਰੀਰ ਨੂੰ ਤਾਂ ਹੁੰਦੀ ਨਹੀਂ ਕੋਈ ਚਿੰਤ ਪਰ ਪੈਰੋ। ਆਪਾਂ ਜਿਹੜੀ ਅਸਲ ਗੱਲ ਕਰ ਰਹੇ ਹਾਂ ਮਨ ਦੀ।